ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ ਗੁਰੀ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਹੈ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ ਤੇ। ਮਾਨਸਾ ਮੰਡੀ ਤੇ ਇੱਕ ਕ੍ਰਾਸ ਬੈੜ ਹੈ। ਇੱਕ ਵਾਰੀ ਥਣ ਹਵਾਨਾ ਦਿਖਾਉਂਦੇ ਤੇ ਬਾਈ ਜੀ ਨਾਲ ਗੱਲਬਾਤ ਕਰਾਵਾਂਗੇ ਤੇ ਰੇਟ ਵੀ ਵੀਡੀਓ ਦੇ ਵਿੱਚ ਵਾਜਬ ਰੇਟ ਹੋਊਗਾ ਬਿਲਕੁਲ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀਰ ਨੂੰ ਗਾਂ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰਕੇ ਗਾਂ ਆਪਣੀ ਤਸੱਲੀ ਕਰਕੇ ਖਰੀਦ ਸਕਦਾ। ਥਣ ਹਵਾਨਾ ਇੱਕ ਵਾਰ ਨੇੜ ਤੋਂ ਦਿਖਾ ਦੇਣਾ, ਮੂੰਹ ਮੱਥਾ ਦੇਖ ਸਕਦੇ ਹੋ ਗਾਂ ਦਾ। ਕ੍ਰੋਸ ਚ ਹੈ ਦੋਸਤੋ, ਗਰਮੀ ਦੇ ਵਿੱਚ ਬੈਸਟ ਰਹੂਗੀ ਬਿਲਕੁਲ ਓਰੀਜਨਲ ਨਾਲੋਂ। ਬਾਈ ਜੀ ਨਾਲ ਕਰਾਉਂਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਕੀ ਨਾਮ ਆ ਆਪਣਾ?
ਅਮਨਦੀਪ ਸਿੰਘ ਹੈ ਜੀ।
ਅਮਨਦੀਪ ਸਿੰਘ।
ਹਾਂਜੀ, ਧਰਮਪੁਰਾ ਜੀ।
ਪਿੰਡ ਕਿਹੜਾ ਜੀ? ਧਰਮਪੁਰਾ।
ਹਾਂਜੀ,
ਕਿੰਨੇ ਦਿਨ ਹੋ ਗਏ ਬਾਈ ਇਹ ਬੈੜ ਨੂੰ ਸੂਈ ਨੂੰ?
ਇਹਨੂੰ ਛੇ ਦਿਨ ਹੋ ਗਏ ਜੀ।
ਕਿੰਨੇਵੇਂ ਸੂਏ ਆ?
ਪਹਿਲੇ ਸੂਏ ਜੀ।
ਬੋਲਾ ਕਿੰਨਾ ਇਸ ਟਾਈਮ?
ਬੋਲਾ ਜੀ ਬਾਰਾਂ ਕਿੱਲੋ ਹੈ ਜੀ।
ਬੱਚਾ ਕੀ ਆ ਬਾਈ ਨਾਲ ਇਹਦੇ?
ਬੱਚਾ ਜੀ।
ਕਿੰਨੇ ਰੁਪਈਆਂ ਦੀ ਛੱਡੋਗੇ ਬਾਈ ਗਾਂ?
ਮੁੱਲ ਦਾ ਜੀ ਪੈਂਤੀ ਹਜ਼ਾਰ ਕਰਦੇ ਜੀ।
ਛੱਡ ਕਿੰਨੇ ਦੀ ਦੇਵੋਗੇ ਲਾਸਟ?
ਛੱਡ ਦਾਂਗੇ ਅਠਾਈ ਹਜ਼ਾਰ ਦੀ।
ਆਪਣਾ ਨੰਬਰ ਬੋਲ ਦਿਓ ਬਾਈ।
ਸਤਾਨਵੇਂ ਅੱਠ ਸੌ ਅਠ ਸਤਾਨਵੇਂ ਅੱਠ ਸੌ ਦਸ ਅਠਾਹਠ ਪੰਜ ਸੌ ਤੇਰਾਂ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
ਸਤਾਨਵੇਂ ਅੱਠ ਸੌ ਦਸ ਅਠਾਹਠ ਪੰਜ ਸੌ ਤੇਰਾਂ ਜੀ।
ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਗਾਂ ਨੂੰ ਤੋਰ ਕੇ ਦਿਖਾ ਦੇਣਾ ਇੱਕ ਵਾਰੀ। ਜਿਹੜੇ ਵੀਰ ਨੂੰ ਗਾਂ ਪਸੰਦ ਆਉਂਦੀ ਹੈ, ਆਪਣੀ ਤਸੱਲੀ ਕਰਕੇ ਗਾਂ ਬਾਈ ਤੋਂ ਖਰੀਦ ਸਕਦਾ। ਤੋਰ ਦੇ ਵੀਰ। ਪਿੱਛੇ ਬੱਚਾ ਦੋਸਤੋ, ਸਾਹੀਵਾਲ ਕ੍ਰੋਸ, ਕ੍ਰੋਸ ਚ ਹੈ ਬੱਚੀ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਨਿੱਕੇ ਥਣ ਦੀ ਹੈ, ਭਲੂਣ ਸੂਈ ਹੈ। ਚਾਰ ਦਿਨ ਹੋਏ ਨੇ ਬਾਈ ਜੀ ਕਹਿੰਦੇ ਸੂਈ ਨੂੰ। ਸੂਣ ਕਰਕੇ ਦੋਸਤੋ ਪਸ਼ੂ ਕਈ ਵਾਰੀ ਕੱਖ ਨਹੀਂ ਚੱਕਦਾ, ਕਈ ਦਿਨ ਥੋੜਾ ਕਮਜ਼ੋਰ ਫੀਲ ਕਰਦਾ। ਕਮਾਲ ਆ ਵੀਰ, ਕੋਈ ਗੱਲ ਨਹੀਂ। ਥਣ ਹਵਾਨਾ ਦੇਖ ਲਓ ਇੱਕ ਵਾਰ ਦੋਸਤੋ, ਨੇੜ ਤੋਂ ਦਿਖਾ ਦੇਣਾ ਤੇ ਮੂੰਹ ਮੱਥਾ ਦੇਖ ਸਕਦੇ ਹੋ। ਕ੍ਰੋਸ ਚ ਹੈ ਦੋਸਤੋ। ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਗਾਂ ਤੁਸੀਂ ਆਪਣੀ ਤਸੱਲੀ ਕਰਕੇ ਖਰੀਦਣੀ ਹੈ। ਵੀਡੀਓ ਦੇ ਮਾਧਿਅਮ ਰਾਹੀਂ ਪਸ਼ੂ ਦਾ ਇੱਕ ਆਈਡੀਆ ਆ ਜਾਂਦਾ ਜਿਹੜੇ ਵੀਰ ਦੂਰ ਤੋਂ ਆਉਂਦੇ ਨੇ। ਇੱਕ ਵਾਰੀ ਫਿਰ ਨੇੜ ਤੋਂ ਦਿਖਾ ਦੇਣਾ ਹਵਾਨਾ ਗਾਂ ਦਾ। ਠੰਡੀ ਸੀਲ ਗਾਂ ਦੋਸਤੋ। ਆ ਬਾਬਾ ਜੀ ਹੋਰਾਂ ਦੀ ਫੋਟੋ ਲਾਉਣੀ ਪਊਗੀ ਵਿੱਚ, ਕਹਿੰਦੇ ਲਾ ਦਿਓ।
ਹੁਣ ਤੂੰ ਸਾਡਾ ਸੌਦਾ ਵੀ ਕਰਾ ਦੀ ਫਿਰ।
ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਦੋਸਤੋ।